ਅੱਜ ਆਪਾਂ ਦਸ਼ਰਥ ਮਾਂਝੀ ਦੀ ਗੱਲ ਕਰੀਏ, ਜੋ ਬਿਹਾਰ ਦੇ ਗਿਆ ਨਜ਼ਦੀਕ ਪਿੰਡ ਗਹਿਲੋਰ 'ਚ ਰਹਿੰਦਾ ਤਾ ਤੇ ਉਹਦੀ ਘਰ ਵਾਲੀ ਦਾ ਨਾਂ ਤਾ ਫਗੁਨੀਆ। ਫਗੁਨੀਆ ਬਿਮਾਰ ਹੋ ਗਈ ਤੇ ਜਿਹੜੀ ਉਹਨੂੰ ਸਿਹਤ ਸਹੂਲਤ ਮਿਲਣੀ ਤੀ, ਉਹ ਵਜ਼ੀਰਗੰਜ ਜਿਹੜਾ ਨੇੜੇ ਹੀ ਉੱਥੇ ਸਿਹਤ ਕੇਂਦਰ ਤਾ, ਉੱਥੇ ਮਿਲਣੀ ਤੀ। ਹੁਣ ਜਾਂ ਤਾਂ ਉੱਥੇ ਪਹਾੜੀ ਦੇ ਨਾਲ ਨਾਲ ਜਾਣਾ ਪੈਣਾ ਤਾ ਤੇ ਜਾਂ ਫਿਰ ਜਲਦੀ ਜਾਣ ਲਈ ਪਹਾੜੀ ਨੂੰ ਪਾਰ ਕਰਨਾ ਪੈਣਾ ਤਾ। ਦਸ਼ਰਥ ਮਾਂਝੀ ਸਮੇਂ ਸਿਰ ਪੁੱਜ ਨਹੀਂ ਸਕਿਆ ਤੇ ਉਹਦੀ ਘਰ ਵਾਲੀ ਫਗੁਨੀਆ ਉਹ ਬੱਚੀ ਨੂੰ ਜਨਮ ਦੇ ਕੇ ਚੜ੍ਹਾਈ ਕਰ ਗਈ, ਮਰ ਗਈ। ਦਸ਼ਰਥ ਮਾਂਝੀ ਨੂੰ ਬੜਾ ਸਦਮਾ ਲੱਗਿਆ, ਦੁੱਖ ਹੋਇਆ ਬਹੁਤ ਜ਼ਿਆਦਾ ਕਿ ਮੇਰੀ ਪਤਨੀ ਨਹੀਂ ਰਹੀ। ਉਹਨੇ ਕਿਹਾ ਕਿ ਮੇਰੀ ਪਤਨੀ ਤਾਂ ਨਹੀਂ ਰਹੀ, ਪਰ ਮੈਂ ਅੱਗੇ ਵਾਸਤੇ ਯਤਨ ਕਰਾਂ, ਜੇ ਇੱਥੇ ਵਿਚਕਾਰ ਨੂੰ ਪਹਾੜਾਂ ਦੇ ਸੜਕ ਹੁੰਦੀ ਤਾਂ ਮੇਰੀ ਪਤਨੀ ਨਾ ਮਰਦੀ। ਮੈਂ ਹੁਣ ਅਗਲੇ ਜਿਹੜੇ ਬੱਚੇ ਆ, ਉਹਨਾਂ ਨੂੰ ਬਚਾਵਾਂ। ਉਹਨੇ ਹਥੌੜੇ ਤੇ ਚੈਸੀ ਦੇ ਨਾਲ ਪਹਾੜ ਕੱਟਣਾ ਸ਼ੁਰੂ ਕਰਤਾ। ਲੋਕ ਹੱਸਦੇ ਵੀ ਪਾਗਲ ਹੋ ਗਿਆ ਪਤਨੀ ਦੇ ਮਰਨ ਤੇ। ਦਿਨ ਰਾਤ ਸੁੱਖ ਚੈਨ ਦੀ ਉਹਨੇ ਕੋਈ ਪਰਵਾਹ ਨਹੀਂ ਕੀਤੀ। ਲਗਾਤਾਰ ਉਹ ਪਹਾੜੀ ਰਸਤਾ ਕੱਟਦਾ ਰਿਹਾ ਤੇ ਪੂਰੇ 22 ਸਾਲ ਲਾ ਕੇ, 22 ਸਾਲ ਉਹਨੇ ਜਿਹੜਾ ਰਸਤਾ ਬਣਾਇਆ, ਉਹ 9.1 ਮੀਟਰ, ਮਤਲਬ 30 ਫੁੱਟ ਚੌੜਾ, 110 ਮੀਟਰ ਲੰਬਾ ਤੇ 7.6 ਮੀਟਰ ਉੱਚਾ। ਲੋਕ ਉਹਨੂੰ ਜਿਹੜੇ ਪਾਗਲ ਕਹਿੰਦੇ ਤੇ ਫਿਰ ਉਹ ਹੈਰਾਨ ਹੋਏ ਕਿ ਇੱਕ ਬੰਦਾ ਐਡਾ ਬੜਾ ਕੰਮ ਜਿਹੜਾ ਉਹ ਕਰ ਸਕਦਾ ਹੈ। 2011 ਚ ਸਰਕਾਰ ਨੇ ਉਸ ਰਸਤੇ ਨੂੰ ਪੱਕਾ ਕਰਿਆ ਤੇ ਇਸ ਤਰ੍ਹਾਂ ਇਕੱਲੇ ਮਾਂਝੀ ਨੇ ਆਪਣੇ ਲੋਕਾਂ ਵਾਸਤੇ ਰੋਸ਼ਨੀ ਦੀ ਨਵੀਂ ਕਿਰਨ ਲੈ ਕੇ ਆਂਦੀ। ਕੇਤਨ ਮਹਿਤਾ ਨੇ ਉਹਦੇ ਉੱਦਮ ਨੂੰ ਸਲਾਮ ਕਰਿਆ ਤੇ 2015 ਚ ਉਹਦੇ ਜੀਵਨ ਤੇ ਇੱਕ ਫਿਲਮ ਵੀ ਬਣਾਈ। ਇਸ ਤਰ੍ਹਾਂ ਆਪਾਂ ਦੇਖਦੇ ਹਾਂ ਕਿ ਇਕੱਲਾ ਬੰਦਾ ਵੀ ਸਮਾਜ ਵਾਸਤੇ ਰੋਸ਼ਨੀ ਦੀ ਚਿਣਗ ਆ ਜਿਹੜੀ ਉਹ ਜਗਾ ਸਕਦਾ ਹੈ, ਰੋਸ਼ਨੀ ਦੀ ਕਿਰਨ ਜਿਹੜੀ ਉਹ ਲਿਆ ਸਕਦਾ ਹੈ, ਮੰਗਾ ਸਕਦਾ ਹੈ, ਲੋਕਾਂ ਦੇ ਮਨਾਂ 'ਚ ਜਿਹੜੇ ਬੁਝੇ ਹੋਏ ਦੀਵੇ ਆ, ਉਹਨਾਂ ਨੂੰ ਬਾਲ ਸਕਦਾ ਹੈ। ਇਹੋ ਜਿਹਾ ਸੀ ਸਾਡਾ ਦਸ਼ਰਥ ਮਾਂਝੀ।